Jalandhar 'ਚ ਫੇਰ ਚੱਲਿਆ ਇੱਕ ਨਸ਼ਾ ਤਸਕਰ ਦੇ ਘਰ 'ਚ bulldozer. ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੀ ਹਰ ਮੁਮਕਿਨ ਕੋਸ਼ਿਸ਼ ਕੀਤੀ ਜਾ ਰਹੀ ਹੈ। ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਚਲਦਿਆਂ ਅੱਜ ਫੇਰ ਜਲੰਧਰ ਪੁਲਿਸ ਦੇ ਵੱਲੋਂ ਨਸ਼ਾ ਤਸਕਰ ਦੇ ਘਰ ਨੂੰ ਢਾਹ ਦਿੱਤਾ ਗਿਆ। ਨਸ਼ਾ ਤਸਕਰ ਵੱਲੋਂ ਇਹ ਘਰ ਬਿਨਾਂ ਮਿਊਨਿਸਪਲ ਕਾਰਪੋਰੇਸ਼ਨ ਤੋਂ ਨਕਸ਼ਾ ਪਾਸ ਕਰਾਏ ਬਣਾਇਆ ਗਿਆ ਸੀ, ਜਿਸ ਦੇ ਚਲਦਿਆਂ ਪੰਜਾਬ ਪੁਲਿਸ ਅਤੇ ਮਿਊਨਿਸਪਲ ਕਾਰਪੋਰੇਸ਼ਨ ਦੇ ਜੁਆਇੰਟ ਐਫਰਟ ਦੇ ਨਾਲ ਇਹ ਐਕਸ਼ਨ ਲਿੱਤਾ ਗਿਆ। ਇਸ ਦੇ ਚਲਦਿਆਂ ਹੀ ਦੱਸ ਦਈਏ ਕਿ ਨਸ਼ਾ ਤਸਕਰ ਨੇ ਨਸ਼ਾ ਵੇਚ ਕੇ ਜਿਹੜੀ ਕਮਾਈ ਕੀਤੀ ਸੀ, ਉਸ ਦਾ ਹੀ ਇਹ ਘਰ ਬਣਾਇਆ ਸੀ ਤੇ ਨਸ਼ਾ ਤਸਕਰਾਂ ਨੂੰ ਸਬਕ ਸਿਖਾਉਣ ਦੇ ਲਈ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁਹਿੰਮ ਦੇ ਚਲਦਿਆਂ ਨਸ਼ਾ ਤਸਕਰਾਂ ਦੇ ਘਰਾਂ ਨੂੰ ਢਾਇਆ ਜਾ ਰਿਹਾ ਹੈ ਤਾਂ ਜੋ ਉਹਨਾਂ ਨੂੰ ਸਬਕ ਮਿਲ ਸਕੇ। ਆਓ ਜਾਣਦੇ ਹਾਂ ਕੀ ਹੈ ਕਹਿਣਾ ਜਲੰਧਰ ਪੁਲਿਸ ਦਾ ਇਸ ਮਾਮਲੇ ਦੇ ਉੱਪਰ।
ਇਹ ਡਰੱਗ ਸਮਗਲਰ ਰਾਜਨ ਦਾ ਘਰ ਹੈ, ਜਿਹੜਾ ਕਿ ਆਪਾਂ ਬਾਬਾ ਬੁੱਢਾ ਜੀ ਇਨਕਲੇਵ ਦਕੋਏ ਖੜੇ ਹੈਗੇ ਆ। ਤੋ ਇਹ ਇੱਕ ਨੋਟੋਰੀਅਸ ਸਮਗਲਰ ਹੈ, ਜਿਹਦੇ ਖਿਲਾਫ ਤਿੰਨ ਮੁਕੱਦਮੇ ਐਨਡੀਪੀਐਸ ਐਕਟ ਦੇ ਤਹਿਤ ਦਰਜ ਹੈ ਔਰ ਐਕਸਾਈਜ਼ ਐਕਟ ਦੇ ਤਹਿਤ ਵੀ ਮੁਕੱਦਮੇ ਦਰਜ ਨੇ। ਔਰ ਇਹ ਜਿਹੜਾ ਹੈਗਾ ਇਸ ਟਾਈਮ ਸੈਂਟਰਲ ਜਿਹੜਾ ਕਪੂਰਥਲਾ ਬੰਦ ਹੈਗਾ। ਜਿਹੜੀ ਇਹ ਪ੍ਰਾਪਰਟੀ ਹੈਗੀ ਹੈ, ਇਹ ਪ੍ਰਾਪਰਟੀ ਜਿਹੜੀ ਇਹਨੇ ਹੈਗੀ ਆ, ਉਹ ਜੋ ਵੀ ਇਹਨੇ ਪੈ ਨਸ਼ਾ ਵੇਚ ਕੇ ਪੈਸਾ ਕਮਾਇਆ, ਡਰੱਗ ਮਨੀ ਮਤਲਬ ਖਰਚ ਕੀਤੀ ਹੈ, ਨਜਾਇਜ਼ ਤੌਰ ਦੇ ਉੱਤੇ ਜਿਹੜਾ ਇਹ ਦੀ ਕੰਸਟਰਕਸ਼ਨ ਕਰ ਰਿਹਾ ਹੈਗਾ ਵਾ, ਜਿਹੜੇ ਕਿ ਕੋਈ ਇਹਦੀ ਕਾਰਪੋਰੇਸ਼ਨ ਤੋਂ ਮਨਜ਼ੂਰੀ ਨਹੀਂ ਹੈਗੀ, ਕੋਈ ਇਹਦਾ ਨਕਸ਼ਾ ਪਾਸ ਨਹੀਂ ਹੈਗਾ। ਇਸ ਕਰਕੇ ਦੋਨੇ ਡਿਪਾਰਟਮੈਂਟਾਂ ਵੱਲੋਂ ਇਹ ਆਇਡੈਂਟੀਫਾਈ ਕੀਤੀ ਗਈ ਸੀ ਜਗ੍ਹਾ ਔਰ ਇਸ ਜਗ੍ਹਾ ਜਿਹੜੀ ਇਹਨੇ ਗੈਰ ਕਾਨੂੰਨੀ ਤੌਰ ਦੇ ਉੱਤੇ ਉਸਾਰੀ ਕੀਤੀ ਜਾ ਰਹੀ ਹੈ, ਉਹਨੂੰ ਜਿਹੜਾ ਹੈਗਾ ਅੱਜ ਅਸੀਂ ਦੋਨੇ ਡਿਪਾਰਟਮੈਂਟ ਇਕੱਠੇ ਤੌਰ ਦੇ ਉੱਤੇ ਜਿਹੜੇ ਹੈਗੇ ਡੈਮੋਲੀਸ਼ਨ ਕਰ
ਇਹ ਕਾਰਪੋਰੇਸ਼ਨ ਵੱਲੋਂ ਕਾਰਵਾਈ ਕੀਤੀ ਗਈ ਕਿ ਪੁਲਿਸ ਵੱਲੋਂ ਜਿਹੜੀ ਕਾਰਵਾਈ?
ਇਹ ਜੁਆਇੰਟ ਕਾਰਵਾਈ ਹੈ। ਦੇਖੋ ਜੀ, ਇੱਕ ਡਰੱਗ ਸਮਗਲਰ ਦੀ ਪ੍ਰਾਪਰਟੀ ਹੈਗੀ ਹੈ ਔਰ ਨਜਾਇਜ਼ ਤੌਰ ਤੇ ਉਹ ਬਣਾ ਰਿਹਾ ਹੈਗਾ, ਇਸ ਕਰਕੇ ਦੋਨੇ ਡਿਪਾਰਟਮੈਂਟ ਜੁਆਇੰਟ ਤੌਰ ਦੇ ਉੱਤੇ ਕਾਰਵਾਈ ਕਰ ਰਹੇ
ਕੋਈ ਵਾਲੀਬਾਲ ਦੀ ਗੱਲ ਕਰੀਏ, ਕੋਈ ਘਰ ਵਾਲੀਬਾਲ ਨਹੀਂ ਆਇਆ?
ਹੈ। ਨਹੀਂ, ਇਸ ਟਾਈਮ ਇਹਦੀ ਵਾਈਫ ਦੀ ਤਾਂ ਸੈਪਰੇਸ਼ਨ ਹੋ ਚੁੱਕੀ ਹੈਗੀ ਹੈ ਤੇ ਇਹ ਜਿਹੜਾ ਬੰਦਾ ਹੈਗਾ ਫਿਲਹਾਲ ਇਸ ਟਾਈਮ ਕਪੂਰਥਲਾ ਜੇਲ੍ਹ ਬੰਦ ਹੈਗਾ। ਇਸ ਕਰਕੇ ਪਰਿਵਾਰ ਦੇ ਵਿੱਚ ਕੋਈ ਹੋਰ ਪਰਿਵਾਰਕ ਮੈਂਬਰ ਨਹੀਂ ਹੈਗਾ।
ਪਰ ਆਂਢੀ ਗੁਆਂਢੀਆਂ ਦਾ ਕਹਿਣਾ ਵੀ ਹਜੇ ਵੀ ਕੁਝ ਲੋਕ ਆਣ ਕੇ ਇਹਦੇ ਘਰ ਚ ਵਿੱਚ ਰਹਿੰਦੇ ਆ, ਉਹ ਬੈਠਦੇ ਆ।
ਉਹ ਆਪਾਂ ਚੈੱਕ ਕਰ ਲਾਂਗੇ। ਫਿਲਹਾਲ ਜਿੰਨੀ ਸਾਡੇ ਕੋਲ ਇੰਟੀਮੇਸ਼ਨ ਹੈਗੀ, ਜਿੱਦਾਂ ਆਪਾਂ ਮੌਕੇ ਦੇ ਉੱਤੇ ਖੜੇ ਹਾਂ, ਉਹਦੇ ਅਕੋਰਡਿੰਗਲੀ ਤਾਂ ਇਹ ਲੱਗਦਾ ਹੈਗਾ ਵੀ ਇੱਥੇ ਕੋਈ ਨਹੀਂ ਆਉਂਦਾ ਹੈਗਾ, ਪਰ ਫਿਰ ਵੀ ਜੇ ਕੋਈ ਐਦਾਂ ਕੋਈ ਸਸਪੀਸ਼ੀਅਸ ਹੋਇਆ ਤਾਂ ਉਹ ਸਾਡਾ ਮੈਟਰ ਹੈਗਾ ਵਾ, ਅਸੀਂ ਇਨਵੈਸਟੀਗੇਟ ਕਰ ਲਾਂਗੇ।
ਠੀਕ ਹੈ ਜੀ।